congress ਪਾਰਟੀ ਦੀ ਤਰਫੋਂ ਅੱਜ ਦੋ ਹੋਰ ਸੀਟਾਂ ਦੇ ਉੱਪਰ ਕੈਂਡੀਡੇਟਾਂ ਦੀ ਅਨਾਉਂਸਮੈਂਟ ਕਰ ਦਿੱਤੀ ਗਈ ਹੈ। Faridkot ਸੀਟ ਦੇ ਉੱਪਰ ਜਿਸ ਢੰਗ ਦੇ ਨਾਲ Muhammad Sadiq ਸਿਟਿੰਗ ਐਮਪੀ ਸੀ, ਲੇਕਿਨ ਇਸ ਵਾਰ ਉਹਨਾਂ ਨੂੰ ਚੋਣ ਦੇ ਵਿੱਚ ਮੈਦਾਨ ਦੇ ਵਿੱਚ congress ਪਾਰਟੀ ਉਤਾਰਦੀ ਨਜ਼ਰ ਨਹੀਂ ਆਈ। Muhammad Sadiq ਸਾਡੇ ਨਾਲ ਨੇ, ਗੱਲਬਾਤ ਕਰਨੇ ਆ। ਸਦੀਕ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ congress ਪਾਰਟੀ ਦੇ ਇਸ ਫੈਸਲੇ ਨੂੰ? ਇਸ ਵਾਰ ਤੁਹਾਡੀ ਟਿਕਟ ਜਿਹੜੀ ਹੈ ਉਹ ਕੱਟਦੀ ਹੋਈ ਨਜ਼ਰ ਆ ਰਹੀ ਹੈ।
ਨਹੀਂ, ਨਜ਼ਰ ਕੀ ਆਉਣੀ ਸੀ, ਉਹ ਕੱਟੀ ਗਈ ਹੈ, ਹਾਲੇ ਨਜ਼ਰ ਹੋਣੀ ਹੈ, ਉਹ ਕੱਟੀ ਗਈ ਹੈ ਜੀ, ਨਹੀਂ ਮਿਲੀ।
ਜੀ ਜੀ ਜੀ
ਉਹ ਕੋਈ ਲੜਕੀ ਕੋਈ ਅਮਰਜੀਤ ਹੈ, ਉਹਨਾਂ ਨੂੰ ਮਿਲ ਗਈ ਹੈ।
ਜੀ, ਤੇ ਕੀ ਕਾਰਨ ਮੰਨਦੇ ਹੋ ਸਰ ਇਸ ਦਾ? ਕਿਆ ਪਾਰਟੀ ਨੇ ਪਹਿਲਾਂ ਇਸ ਗੱਲ ਦੇ ਸੰਕੇਤ ਦਿੱਤੇ ਸੀ ਕਿ ਇਸ ਵਾਰ ਤੁਹਾਨੂੰ ਟਿਕਟ ਨਹੀਂ ਮਿਲੇਗੀ, ਕਿਸੇ ਹੋਰ ਨੂੰ ਚੋਣ ਮੈਦਾਨ ਦੇ ਵਿੱਚ ਲਾਇਆ ਜਾਊਗਾ?
ਨਹੀਂ, ਅਗਰ ਐਸਾ ਸੰਕੇਤ ਹੁੰਦਾ ਤੇ ਮੈਂ ਖੁਦ ਹੀ ਸਰੈਂਡਰ ਕਰ ਜਾਣਾ ਸੀਗਾ, ਮੈਂ ਕਹਿ ਵੀ ਦਿੰਦਾ, ਐਸਾ ਸੰਕੇਤ ਨਹੀਂ ਸੀਗਾ ਤੇ ਲੇਕਿਨ ਇਹ ਹਾਈ ਕਮਾਂਡ ਦਾ ਫੈਸਲਾ ਹੈ, ਮੈਂ ਉਹਦੇ ਤੇ ਕਿੰਤੂ ਪਰੰਤੂ ਵੀ ਨਹੀਂ ਕਰ ਸਕਦਾ।
ਜੀ, ਤੇ ਕਿਆ ਤੁਹਾਨੂੰ ਆਹ ਫੈਸਲਾ ਮਨਜ਼ੂਰ ਹੈਗਾ?
ਉਹ ਕਮਾਲ ਦੀ ਗੱਲ ਹੈ, ਜੇ ਮੈਂ ਨਹੀਂ ਵੀ ਮਨਜ਼ੂਰ ਕਰੂੰਗਾ ਫਿਰ ਮੈਂ ਕੀ ਕਰ ਲੂੰਗਾ ਕਿਸੇ
ਜੀ,
ਜੇ ਮੈਂ
ਯਾਨੀ ਤੁਸੀਂ ਹੁਣ welcome ਕਰੋਗੇ Faridkot ਦੇ ਵਿੱਚ ਅਮਰਜੀਤ ਕੌਰ ਸਾਹੂਕੇ ਦਾ?
ਨਹੀਂ, ਮੈਂ ਤੁਹਾਨੂੰ ਨਿੱਕੀ ਜਿਹੀ ਗੱਲ ਦੱਸਦਾ, ਉਹ ਗੱਲ ਇਹ ਹੈ ਬਈ ਮੇਰਾ ਜਾਣਾ ਉੱਥੇ ਫਿਲਹਾਲ ਇਹਨਾਂ ਦਿਨਾਂ 'ਚ ਠੀਕ ਨਹੀਂ ਹੈ, ਕਿਉਂਕਿ ਲੋਕੀ ਬਜਾਏ ਇਸ ਗੱਲ ਦੇ ਬਈ ਮੇਰੇ ਕਹੇ ਤੇ ਉਹ ਤੁਰਨਗੇ, ਉਹ ਮੈਨੂੰ ਸਿਰਫ ਸਵਾਲ ਕਰੀ ਜਾਣਗੇ, ਉਹ ਜਿਹਦੇ ਨਾਲ ਮੇਰਾ ਮਨ ਦੁਖੀ ਹੋਊਗਾ। ਕੀ ਫਾਇਦਾ ਇਸ ਗੱਲ ਦਾ?
ਜੀ
ਹਰ ਇੱਕ ਬੰਦਾ ਸਵਾਲ ਕਰੂਗਾ, ਤੁਹਾਨੂੰ ਟਿਕਟ ਕਿਉਂ ਨਹੀਂ ਮਿਲੀ, ਕਿਉਂ ਨਹੀਂ ਮਿਲੀ, ਤੁਸੀਂ ਕਿੰਨੇ ਕਿੰਨੇ ਕੁ ਬੰਦੇ ਨੂੰ ਜਵਾਬ ਦੇ ਦੋਗੇ? ਇਸ ਕਰਕੇ ਮੈਂ ਫਿਲਹਾਲ ਮੈਂ ਥੋੜ੍ਹੀ ਰੈਸਟ ਕਰੂੰਗਾ।
ਜੀ, ਲੇਕਿਨ ਸਦੀਕ ਸਾਹਿਬ, ਇਹ ਕਿਹਾ ਜਾਂਦਾ ਹੈ ਜਦੋਂ ਵੀ ਟਿਕਟ ਵੰਡੀ ਜਾਂਦੀ ਹੈ, ਕਿਸੇ ਦੀ ਟਿਕਟ ਕੱਟੀ ਜਾਂਦੀ ਹੈ, ਕਿ ਵਿਨੇਬਿਲਟੀ ਜਿਹੜੀ ਹੈ ਉਹ ਮਸਟ ਕ੍ਰਾਈਟੀਰੀਆ ਹੈ। ਕਿਆ ਤੁਹਾਡਾ ਰਿਪੋਰਟ ਕਾਰਡ ਇੰਨਾ ਸਕਸ਼ਮ ਨਹੀਂ ਸੀ ਕਿ ਤੁਸੀਂ ਇਸ ਸੀਟ ਤੋਂ ਦੁਬਾਰਾ ਜਿੱਤ ਦਰਜ ਕਰ ਸਕਦੇ?
ਦੇਖੋ ਜੀ, ਇਹ ਤਾਂ ਰਿਪੋਰਟ ਕਾਰਡ ਬਣਾਉਣ ਵਾਲੇ ਜਾਂ ਰਿਪੋਰਟ ਕਾਰਡ ਦੇਖਣ ਵਾਲੇ ਜਾਣਨ, ਮੈਨੂੰ ਤਾਂ ਕਿਸੇ ਨੇ ਦਿਖਾਇਆ ਨਹੀਂ ਹੈ, ਮੈਨੂੰ ਪਤਾ ਨਹੀਂ ਹੈ।
ਜੀ ਜੀ, ਕਿਆ ਤੁਹਾਡੀ ਟਿਕਟ ਜਿਹੜੀ ਕੱਟੀ ਗਈ ਹੈ ਇਸ ਦੇ ਪਿੱਛੇ ਕੋਈ ਇੰਟਰਨਲ politics ਹਾਵੀ ਹੁੰਦੀ ਨਜ਼ਰ ਆਈ?
ਹੈ ਜੀ। ਦੇਖੋ ਜੀ, ਜਿਹੜੇ ਕੋਈ politics ਕਰਦੇ ਨੇ ਉਹਨਾਂ ਨੂੰ ਇਸ ਗੱਲ ਦਾ ਪਤਾ ਹੋਊਗਾ। ਮੈਨੂੰ politics ਨਹੀਂ ਆਉਂਦੀ, ਮੈਂ ਇੱਕ ਸਧਾਰਨ ਕਿਸਮ ਦਾ ਆਦਮੀ ਹੈ।
ਜੀ
ਹੈ ਜੀ। ਬਤੌਰ ਆਰਟਿਸਟ ਮੈਂ ਲੋਕਾਂ ਦੀ ਸੇਵਾ ਪਹਿਲਾਂ 5 ਸਾਲ ਭਦੌੜ ਕੀਤੀ ਹੈ, ਉਦੋਂ ਵੀ ਮੈਂ ਆਪੋਜੀਸ਼ਨ ਸੀਗਾ।
ਜੀ
ਹੁਣ 5 ਸਾਲ ਮੈਂ Faridkot ਪਾਰਲੀਮੈਂਟਰੀ ਕੰਸਟੀਚੁਐਂਸੀ ਦੇ ਵਿੱਚ ਰਿਹਾ, ਲੋਕਾਂ ਦੀ ਸੇਵਾ ਕੀਤੀ ਹੈ, ਲੋਕਾਂ ਨੇ ਪ੍ਰਵਾਨ ਵੀ ਕੀਤਾ, ਐਸੀ ਗੱਲ ਨਹੀਂ ਹੈ, ਲੋਕਾਂ ਦਾ ਬਹੁਤ ਪਿਆਰ ਬਣਿਆ ਹੋਇਆ ਹੈ ਜੀ।
ਜੀ,
ਤੇ ਮੈਨੂੰ ਬਹੁਤ ਜ਼ਿਆਦਾ ਅਫਸੋਸ ਦੇ ਫੋਨ ਆਈ ਜਾਂਦੇ ਨੇ, ਮੈਂ ਉਹਨਾਂ ਨੂੰ ਕਹਿੰਦਾ ਵੀ ਨਹੀਂ, ਜਿਹੜਾ ਹਾਈ ਕਮਾਂਡ ਦਾ ਫੈਸਲਾ ਹੈ ਉਹ ਸਾਰੇ ਤਸਲੀਮ ਖਮ ਹੈ ਜੋ ਮਿਜ਼ਾਜੇ ਯਾਰ ਮੇ ਆਏ, ਸਾਨੂੰ ਤਾਂ ਜੋ ਹਾਈ ਕਮਾਂਡ ਨੇ ਫੈਸਲਾ ਕਰ ਦਿੱਤਾ ਠੀਕ ਹੈ, ਵਧੀਆ।
ਲੇਕਿਨ ਸਦੀਕ ਸਾਹਿਬ, ਮਲਾਲ ਤੇ ਹੁੰਦਾ ਹੈ ਕਿ 5 ਸਾਲ ਜਿਸ ਹਲਕੇ ਦੀ ਸੇਵਾ ਕੀਤੀ ਹੋਏ, ਪਾਰਟੀ ਦੀ ਨੀਤੀਆਂ ਨੂੰ ਅੱਗੇ ਵਧਾਇਆ ਹੋਏ, ਕੰਮ ਕੀਤੇ ਹੋਣ, ਉਸ ਦੇ ਵਿੱਚ ਦੁਬਾਰਾ ਤੋਂ ਟਿਕਟ ਨਾ ਮਿਲਣਾ।
ਪੋਜੀਸ਼ਨ ਇਹ ਹੈ, ਇਸ ਨੀਤੀ ਨੂੰ ਜਾਂ ਇਸ ਫੈਸਲੇ ਨੂੰ ਸਿਰਫ ਹਾਈ ਕਮਾਂਡ ਹੀ ਜਾਣ ਸਕਦਾ ਵੀ ਉਹਨੇ ਐਸਾ ਕਿਉਂ ਕੀਤਾ ਹੈ। ਹੈ ਜੀ, ਕਿ ਕਿਹਨੇ ਉਹਨਾਂ ਨੂੰ ਮਜਬੂਰ ਕਰ ਦਿੱਤਾ, ਮੈਥੋਂ ਕੀ ਗਲਤੀ ਹੋਈ ਹੈ। ਹੈ ਜੀ, ਇਹ ਸਾਰੀਆਂ ਗੱਲਾਂ ਮਤਲਬ ਮੈਨੂੰ ਇਸ ਗੱਲ ਦੀ ਕੋਈ ਸਪਸ਼ਟੀਕਰਨ ਹੈ ਨਹੀਂ, ਲੇਕਿਨ ਇੰਨਾ ਜ਼ਰੂਰ ਹੈ ਕਿ ਮੈਨੂੰ ਟਿਕਟ ਨਹੀਂ ਮਿਲੀ। ਤੋ ਮੈਨੂੰ ਕੋਈ ਕਿੰਤੂ ਪਰੰਤੂ ਨਹੀਂ ਹੈ ਹਾਈ ਕਮਾਂਡ ਤੇ, ਹਾਈ ਕਮਾਂਡ ਦੀ ਮਰਜ਼ੀ ਹੈ, ਕਿਉਂਕਿ ਹਾਈ ਕਮਾਂਡ ਹਾਈ ਕਮਾਂਡ ਹੀ ਹੈ।
ਜੀ, ਲੇਕਿਨ ਸਦੀਕ ਸਾਹਿਬ, ਹੁਣ ਤੋਂ ਹੀ ਵਿਰੋਧ ਸ਼ੁਰੂ ਹੋ ਗਿਆ। ਸੋਸ਼ਲ ਮੀਡੀਆ ਦੇ ਉੱਪਰ ਕਈ ਪੋਸਟਾਂ ਪੈਂਦੀਆਂ ਨਜ਼ਰ ਆ ਰਹੀਆਂ ਨੇ। congress ਦੇ ਤੁਹਾਡੇ ਜਿਹੜੇ ਸਮਰਥਕ ਨੇ ਉਹ ਕਹਿੰਦੇ ਨਜ਼ਰ ਆਏ ਕਿ ਬਾਹਰੀ ਦੇ ਉੱਪਰ ਜ਼ਿਆਦਾ ਭਰੋਸਾ ਜਤਾਇਆ, ਆਪਣੇ ਨੂੰ ਉਸ ਦਾ ਹੱਕ ਮਿਲਦਾ ਨਜ਼ਰ ਨਹੀਂ ਆਇਆ।
ਚਲੋ, ਉਹਨਾਂ ਦੀ ਮਿਹਰਬਾਨੀ ਹੈ ਜਿਹੜੇ ਲੋਕ ਹਾਲੇ ਵੀ ਪਿਆਰ ਕਰਦੇ ਨੇ। ਹਾਲਾਂਕਿ ਜਦੋਂ ਕਿਸੇ ਕੋਲੇ ਕੋਈ ਅਹੁਦਾ ਨਾ ਹੋਵੇ ਜਾਂ ਅਹੁਦਾ ਮਿਲਣ ਦੀ ਆਸ ਵੀ ਨਾ ਹੋਵੇ ਤੇ ਲੋਕ ਪਰੇ ਹਟ ਜਾਂਦੇ ਨੇ, ਪਰ ਉਹਨਾਂ ਦੀ ਬੜੀ ਮਿਹਰਬਾਨੀ ਹੈ ਜਿਹੜੇ ਹਾਅ ਦਾ ਨਾਅਰਾ ਮਾਰਦੇ ਨੇ, ਮੇਰੇ ਨਾਲ ਹਮਦਰਦੀ ਰੱਖਦੇ ਨੇ। ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ, ਬਹੁਤ ਬਹੁਤ ਧੰਨਵਾਦ।
ਜੀ, ਤੇ ਹੁਣ ਤੁਸੀਂ ਪਾਰਟੀ ਨਾਲ ਬਣੇ ਰਹੋਗੇ?
ਨਹੀਂ, ਪਾਰਟੀ ਨਾਲ ਤਾਂ ਮੈਂ ਹਾਂ ਗਈ ਹੈ ਜੀ।
ਜੀ,
ਪਾਰਟੀ ਨਾਲ ਤਾਂ ਮੈਂ ਹਾਂ ਗਈ ਹੈ ਜੀ। ਪਾਰਟੀ ਛੱਡ ਕੇ ਕਿੱਥੇ ਜਾਣਾ? ਪਰ ਮੈਨੂੰ 50 ਸਾਲ ਹੋ ਗਏ ਨੇ, 60 ਸਾਲ। ਮੈਂ ਪੰਡਿਤ ਜਵਾਹਰ ਲਾਲ ਨਹਿਰੂ ਦੀ ਸਟੇਜ ਤੇ ਫਸਟ ਟਾਈਮ ਗਾਇਆ ਸੀਗਾ, ਉਦੋਂ ਦਾ ਮੈਂ congress ਦੇ ਨਾਲ ਹਾਂ।
ਜੀ
ਹੈ ਜੀ। ਹਾਂ, ਅੱਛੇ ਦਿਨ, ਮਾੜੇ ਦਿਨ, ਮਤਲਬ ਚੰਗੇ ਦਿਨ, ਬੁਰੇ ਦਿਨ ਮੈਂ ਸਾਰੇ ਦੇਖੇ ਨੇ। ਇਸ ਕਰਕੇ ਪਾਰਟੀ ਛੱਡਣ ਦਾ ਤਾਂ ਕੋਈ ਨਾ ਖਿਆਲ ਹੈ, ਨਾ ਕੋਈ ਐਸੀ ਸੋਚ ਹੀ ਹੈ ਦਿਮਾਗ ਦੇ ਵਿੱਚ।
ਜੀ, ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਲਈ।
ਓਕੇ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।